ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਅੱਜ ਅਗਰ ਸਾਡੀ ਦਸੋਂ ਪਾਤਸ਼ਾਹੀਆਂ ਨਹੀਂ ਹੁੰਦੀਆਂ ਤਾਂ ਹਿੰਦ ਹੁੰਦਾ ਵੀ ਨਹੀਂ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹ ਚਾਦਰ ਸੀ, ਅੱਜ ਵੀ ਹੈ, ਹਮੇਸ਼ਾ ਰਹੇਗੀ। ਸ੍ਰਿਸ਼ਟ ਸ਼ੁਰੂ ਹੋਈ, ਸ੍ਰਿਸ਼ਟ ਦੇ ਅੰਤ ਤੱਕ ਇਹ ਸਭ ਰਹੇਗਾ। ਉਹਨਾਂ ਨੇ ਵੇਖੋ ਸਿੱਖ ਕੌਮ ਨੂੰ ਨਾ ਨਾ ਪਕੜ ਕੇ ਸਾਡੇ ਸਾਰਿਆਂ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਇਸ ਇਤਿਹਾਸ ਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਵੇਖੋ, ਤੁਸੀਂ ਵੀ ਭਾਈ ਜੈਤਾ ਬਣ ਸਕਦੇ ਹੋ, ਤੁਸੀਂ ਵੀ ਭਾਈ ਦਿਆਲਾ ਜੀ ਬਣ ਸਕਦੇ ਹੋ, ਤੁਸੀਂ ਭਾਈ ਸਤੀ ਦਾਸ ਜੀ, ਮਤ ਸਭ ਗੁਣ ਤੁਹਾਡੇ ਅੰਦਰ ਹੈ।
गुरु तेग बहादुर जी नहीं होते तो आज हिंदुस्तान नहीं होता।
ਉਹਨਾਂ ਨੇ ਸਾਡੇ ਜਨੇਊ ਦੀ ਰੱਖਿਆ ਕੀਤੀ ਹੈ, ਉਹਨਾਂ ਨੇ ਸਾਡੀ ਪੱਗਾਂ ਦੀ ਰੱਖਿਆ ਕੀਤੀ ਹੈ। ਉਹਨਾਂ ਨੇ ਨਹੀਂ ਵੇਖਿਆ ਕੌਣ ਹਿੰਦੂ ਹੈ ਕੌਣ, ਕਿਉਂਕਿ ਸੰਤਾਂ ਦਾ ਗੁਣ ਨਮਰਤਾ ਹੈ ਨਾ।
ਖਾਲਸਾ ਦਾ ਮਤਲਬ ਹੀ ਇਹੀ ਹੈ। ਖਾਲਸਾ ਪਹਿਲੇ ਤੋਂ ਹੀ ਸ਼ਹੀਦੀ ਦਿੱਤਾ ਜਾਂਦੇ ਕਿ ਦੂ- ਦੂਜਿਆਂ ਵਾਸਤੇ ਹੀ ਸ਼ਹੀਦੀ ਦਿੰਦਾ ਹੈ। ਇੱਕ ਵਾਰੀ ਹੱਥ ਫੜ ਲੈਂਦਾ, ਪਿੱਛੇ ਨਹੀਂ ਹਟਦਾ ਫਿਰ।
ਹਿੰਦ ਦੀ ਚਾਦਰ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਖਾਸ ਤੌਰ ਤੇ ਕਹਿ ਸਕਦੇ ਹਾਂ ਸਾਂਝੀ ਵਾਲਤਾ ਦਾ ਪ੍ਰਤੀਕ ਦਿੱਤਾ, ਕਸ਼ਮੀਰੀ ਪੰਡਤਾਂ ਵਾਸਤੇ ਆਪਣਾ ਸੀਸ ਤੱਕ ਕਟਵਾ ਦਿੱਤਾ। ਅੱਜ ਉਹਨਾਂ ਦੇ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ, ਸ਼ਹਾਦਤੀ ਦਿਵਸ ਮਨਾਇਆ ਜਾ ਰਿਹਾ। ਸੀਸ ਮਾਰਗ ਯਾਤਰਾ ਦਿੱਲੀ ਤੋਂ ਸ਼ੁਰੂ ਹੋਈ ਅਤੇ ਸੀਸਗੰਜ ਸਾਹਿਬ ਗੁਰਦੁਆਰਾ ਅਨੰਦਪੁਰ ਸਾਹਿਬ ਵਿਖੇ ਸੰਪੂਰਨ ਹੋਈ ਹੈ। ਪਰ ਖਾਸ ਤੌਰ ਤੇ ਗੱਲਬਾਤ ਕਰਾਂਗੇ ਉਹਨਾਂ ਪਰਿਵਾਰਾਂ ਦੇ ਨਾਲ ਜੋ ਪਰਿਵਾਰ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਸਾਂਝੀ ਵਾਲਤਾ ਦਾ ਪ੍ਰਤੀਕ ਦਾ ਮੈਂ ਜ਼ਿਕਰ ਕੀਤਾ ਸੀਗਾ, ਕਿਉਂਕਿ ਇਹ ਕਸ਼ਮੀਰੀ ਪੰਡਤਾਂ ਵਾਸਤੇ ਜੋ ਕੁਰਬਾਨੀ ਕਹਿ ਸਕਦੇ ਸਾਂਝੀ ਵਾਲਤਾ ਦਾ ਪ੍ਰਤੀਕ ਗੁਰੂ ਤੇਗ ਬਹਾਦਰ ਜੀ ਦੇ ਕੇ ਗਏ ਸਨ, ਉਹ ਪ੍ਰਤੀਕ ਕਦੇ ਵੀ ਨਹੀਂ ਕਹਿ ਸਕਦੇ ਮਿਲੇਗਾ ਅੱਗੇ। ਗੱਲਬਾਤ ਕਰਾਂਗੇ। ਭਾਈ, ਸਭ ਤੋਂ ਪਹਿਲਾਂ ਤੁਹਾਡਾ ਕੀ ਨਾਮ ਹੈ ਜੀ?
ਭਾਈ ਰੋਹਨ ਅਰੋੜਾ।
ਇਹ ਤੁਸੀਂ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹੋ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਬਾਗਪਤ, ਯੂਪੀ ਤੋਂ।
ਯੂਪੀ ਤੋਂ ਆਏ ਹੋ, ਜਿਸ ਜਗ੍ਹਾ ਤੇ ਕਹਿ ਸਕਦੇ ਭਾਈ ਜੈਤਾ ਜੀ ਦਾ ਪਹਿਲਾ ਰਾਸਤਾ ਸੀ।
ਹਾਂਜੀ, ਪਹਿਲਾ ਸਟੇ ਬਾਗਪਤ ਸੀਗਾ ਉਹਨਾਂ ਦਾ ਪਹਿਲਾ ਸਟੇ।
ਅੱਜ ਅੱਜ ਤੁਸੀਂ ਸੀਸ ਮਾਰਗ ਯਾਤਰਾ ਦੇ ਵਿੱਚ ਸ਼ਾਮਲ ਹੋਏ ਹੋ, ਤੁਸੀਂ ਉੱਪਰ ਵੀ ਲਿਖਿਆ ਹੋਇਆ ਹੈ ਸੀਸ ਮਾਰਗ ਯਾਤਰਾ। ਕਿਸ ਤਰੀਕੇ ਦੇ ਨਾਲ ਵੇਖਦੇ ਹੋ ਇਸ ਸ਼ਹਾਦਤ ਨੂੰ, ਇਸ ਯਾਤਰਾ ਨੂੰ?
ਜਿਵੇਂ ਕਿ ਆਪਾਂ ਵੇਖੀਏ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਨੇ ਸਭ ਸਭ ਵਾਸਤੇ, ਸਭ ਹਿੰਦੂ ਪਰਿਵਾਰ, ਪੂਰੇ ਜੱਗ ਵਾਸਤੇ ਉਹਨਾਂ ਨੇ ਕੀਤਾ ਸੀ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਔਰੰਗਜ਼ੇਬ ਜਿਹੜਾ ਕਹਿੰਦਾ ਸੀ ਹਿੰਦੂਆਂ ਨੂੰ ਵੀ ਕਿ ਮੁਸਲਮਾਨ ਬਣ ਜਾਓ, ਧਰਮ ਪਰਿਵਰਤਨ ਕਰ ਲਓ ਆਪਣਾ, ਤੇ ਉਹਨਾਂ ਦੇ ਨਾਲ ਗੁਰੂ ਤੇਗ ਬਹਾਦਰ ਜੀ ਖੜੇ ਹੋਏ ਸੀਗੇ ਤੇ ਉਹਨਾਂ ਉਹਨਾਂ ਨੇ ਮਤਲਬ ਸ਼ਹੀਦੀ ਦਿੱਤੀ ਸੀ ਕਿ ਸ਼ੀਸ਼ ਦਿੱਤਾ ਪਰ ਧਰਮ ਨਹੀਂ ਹਾਰਿਆ ਆਪਣਾ।
ਧਰਮ ਪਰਿਵਰਤਨ ਅੱਜ ਅੱਜ ਉਸੇ ਸ਼ਹੀਦੀ ਨੂੰ ਸਿਜਦਾ ਕਰਨ ਵਾਸਤੇ ਆਏ ਹੋ?
ਹਾਂਜੀ, ਉਹ ਸ਼ਹੀਦੀ ਨੂੰ ਸਿਜਦਾ ਕਰਨ ਵਾਸਤੇ ਆਏ ਹਾਂ। ਜਿਵੇਂ ਜਿਵੇਂ ਬਾਈ ਜੇਠਾ ਜੀ ਸ਼ੀਸ਼ ਲੈ ਕੇ ਚੱਲੇ ਸੀ, ਉਵੇਂ ਉਵੇਂ ਆਪਾਂ ਬਾਈ ਮਤਲਬ ਬਾਬਾ ਮਨਜੀਤ ਸਿੰਘ ਜੀ ਹੋਰਾਂ ਦੇ ਨਾਲ ਫੂਲ ਲੈ ਕੇ ਆਪਾਂ ਚੱਲਦੇ ਹਾਂ ਤੇ ਉਸੀ ਇੰਸੀਡੈਂਟ ਨੂੰ ਆਪਾਂ ਯਾਦ ਕਰਦੇ ਹਾਂ। ਜਿਵੇਂ ਜਿਵੇਂ ਬਾਈ ਜੇਠਾ ਜੀ ਜਿਵੇਂ ਜਿਵੇਂ ਮੁਸ਼ਕਲਾਂ ਨਾਲ ਛੁਪ ਛੁਪਾਉਂਦੇ ਹੋਏ ਪਹੁੰਚੇ ਸੀਗੇ, because Aurangzeb ਨੇ ਪੂਰੀ ਆਪਣੀ ਫੌਜ ਲਾਈ ਹੋਈ ਸੀ ਕਿ ਮੈਨੂੰ ਜਿੰਦਾ ਜਾਂ ਮਰੋ ਉਹ ਬੰਦਾ ਚਾਹੀਦਾ ਹੈ, ਉਹ ਸਿੱਖ ਚਾਹੀਦਾ ਹੈ ਮੈਨੂੰ ਜਿਹੜਾ ਸ਼ੀਸ਼ ਲੈ ਕੇ ਵਗ ਗਿਆ ਬਾਬਾ ਜੀ ਦਾ।
ਤੇ ਆਪਾਂ ਉਹੀ ਰਸਤੇ ਤੋਂ ਅ, ਜਾਈਦਾ ਹੈ। ਤੇ
ਬਹੁਤ ਬਹੁਤ ਔਖਾ ਹੋ ਜਾਂਦਾ ਤੇ ਕੁਰਬਾਨੀ ਤਾਂ ਆਪਦੇ ਵਾਸਤੇ ਦੇਣੀ, ਹਾਲਾਂਕਿ ਗੁਰੂ ਤੇਗ ਬਹਾਦਰ ਜੀ ਨੇ ਕੁਰਬਾਨੀ ਹੋ- ਦੂਸਰੀ ਕੌਮ ਵਾਸਤੇ ਦਿੱਤੀ, ਆਪਣੀ ਕੌਮ ਨੂੰ ਛੱਡ ਕੇ ਦੂਸਰੀ ਕੌਮ ਦੀ ਸਾਂਝੀਵਾਲਤਾ ਦਾ ਪ੍ਰਤੀਕ ਦਿੱਤਾ।
ਹਾਂਜੀ ਹਾਂਜੀ ਬਿਲਕੁਲ। ਅ, ਪਹਿਲਾਂ ਹੀ ਅ, ਸਾਰੇ ਹੀ ਜਿਹੜੇ ਜੀ ਖਾਲਸਾ ਦਾ ਮਤਲਬ ਹੀ ਇਹੀ ਹੈ। ਖਾਲਸਾ ਪਹਿਲੇ ਤੋਂ ਹੀ ਸ਼ਹੀਦੀ ਦਿੱਤਾ ਜਾਂਦੇ ਕਿ ਦੂ- ਦੂਜਿਆਂ ਵਾਸਤੇ ਹੀ ਸ਼ਹੀਦੀ ਦਿੰਦਾ ਹੈ। ਇੱਕ ਵਾਰੀ ਹੱਥ ਫੜ ਲੈਂਦਾ, ਪਿੱਛੇ ਨਹੀਂ ਹਟਦਾ, ਫਿਰ ਫਿਰ ਲੜਨ ਮਰਨ ਤੋਂ ਫਿਰ ਪਿੱਛੇ ਵੀ ਨਹੀਂ ਹਟਦਾ ਖਾਲਸਾ। ਤੇ ਬਾਬਾ ਜੀ ਨੇ ਉਹੀ ਮੈਸੇਜ ਦਿੱਤਾ ਹੈ ਕਿ ਅ, ਅ, ਕਿ ਕਿਸੇ ਵੀ ਜੋ ਵੀ ਧਰਮ ਹੈ, ਬਾਬਾ ਜੀ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਸੀਗੇ, ਬਟ ਉਹ ਫੋਰਸਫੁਲੀ ਜਿਹੜਾ ਅ, ਧਰਮ ਪਰਿਵਰਤਨ ਕਰਾ ਰਹੇ ਸੀਗੇ ਹਿੰਦੂਆਂ ਦਾ ਵੀ, ਤੇ ਉਹਨਾਂ ਦੇ ਨਾਲ ਵੀ ਖੜੇ ਹੋਏ, ਸਾਰੇ ਕਸ਼ਮੀਰੀ ਪੰਡਿਤ ਦੇ ਨਾਲ ਵੀ ਬਾਬਾ ਜੀ ਖੜੇ ਹੋਏ ਤੇ ਸ਼ਹੀਦੀ ਦਿੱਤੀ ਬਾਬਾ ਜੀ ਨੇ।
ਭਾਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗਰਵਿਤ ਅਰੋੜਾ ਹੈ।
ਹੂੰ ਤੁਸੀਂ ਵੀ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਹੋ?
ਜੀ।
ਤੁਸੀਂ ਕਿੱਥੋਂ ਆਏ ਹੋ?
ਬਾਗਪਤ, ਉੱਤਰ ਪ੍ਰਦੇਸ਼।
ਸਾਰੀ ਫੈਮਿਲੀ ਉੱਥੋਂ ਹੀ ਆਈ ਹੈ ਜਿੱਥੇ ਭਾਈ ਜੈਤਾ ਜੀ ਗਏ ਸੀ ਪਹਿਲੀ ਵਾਰੀ?
ਸਾਰੀ ਫੈਮਿਲੀ ਉੱਥੇ ਹੀ ਆਈ।
ਕਿਸ ਤਰੀਕੇ ਦੇ ਨਾਲ ਵੇਖਦੇ ਹੋ ਸ਼ਹਾਦਤ ਨੂੰ? ਅੱਜ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ, ਸ਼- ਯਾਦ ਕੀਤਾ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਜੀ।
ਜੀ, ਜਿਵੇਂ ਭਰਾ ਦੱਸਿਆ ਕਿ ਅਸੀਂ ਇਕਜੁੱਟ ਹੋ ਕੇ ਇਸ ਯਾਤਰਾ ਵਿੱਚ ਸ਼ਾਮਿਲ ਹੁੰਦੇ ਨੇ ਤੇ ਇਸ ਯਾਤਰਾ ਨੂੰ ਐਂਡ ਉਸ ਇਨਸੀਡੈਂਟ ਨੂੰ ਯਾਦ ਕਰਦੇ ਨੇ ਜਦੋਂ ਅ, ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਭਾਈ ਜੇਤਾ ਜੀ ਲੈ ਕੇ ਆਏ ਸੀ। ਪਹਿਲੀ ਰਾਤ ਬਾਗਪਤ ਵਿੱਚ ਰੁਕੇ ਸੀ ਐਂਡ ਇੱਕ ਕੋਇਨਸੀਡੈਂਸ ਦੀ ਗੱਲ ਹੈ, ਉਹ ਰੁਕੇ ਸੀ ਇੱਕ ਮੁਸਲਿਮ ਫੈਮਿਲੀ ਦੇ ਘਰ ਹੀ, ਤੇ ਅਸੀਂ ਉਹੀ ਸ਼ਹਾਦਤ ਨੂੰ ਅੱਗੇ ਲੈ ਕੇ ਜਾ ਰਹੇ ਨੇ। ਪੂਰੀ ਜੋ ਫੈਮਿਲੀ ਹੈ ਬਾਗਪਤ ਤੋਂ ਚੱਲਦੀ ਹੈ, ਪਹਿਲੇ ਉੱਥੇ ਸੇਵਾ ਕਰਦੀ ਹੈ ਤੇ ਫਿਰ ਪੂਰੇ ਰਾਸਤੇ ਅ, ਆਗੇ ਲੋਗੋਂ ਕੋ ਬਤਾਉਣ ਵਾਸਤੇ ਤੇ ਆਗੇ ਅ, ਇਸ ਯਾਤਰਾ ਨਾਲ ਜੁੜ ਕੇ ਆਗੇ बढ़ती ਹੈ।
ਕਹਿੰਦੇ ਅ, ਉੱਥੇ ਇੱਕ ਗੁਰਦੁਆਰਾ ਵੀ ਸੁਸ਼ੋਭਿਤ ਹੈ, ਜਿਸ ਜਗ੍ਹਾ ਤੇ ਕਹਿ ਸਕਦੇ ਹੋ ਤੁਹਾਡੇ ਪੁਰਖੇ ਤੁਹਾਨੂੰ ਦੇ ਕੇ ਗਏ ਹੋਣੇ ਉਹ ਜਗ੍ਹਾ।
ਜੀ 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 ਗੁਰਦੁਆਰਾ ਤੇਗ ਅ, ਗੁਰਦੁਆਰਾ ਸ਼੍ਰੀ ਤੇਗ ਬਹਾਦਰ ਸਾਹਿਬ ਬਾਗਪਤ ਉਹੀ ਗੁਰਦੁਆਰਾ ਹੈਗਾ ਜਿੱਥੇ ਅਸੀਂ ਸਾਰੇ ਮਿਲ ਕੇ ਰੋਜ਼ ਜਾਂਦੇ ਨੇ ਤੇ ਸਾਡੀ ਦਾਦੀ ਜੀ ਵੀ ਉੱਥੇ ਤੀਹ ਸਾਲ ਤੋਂ, ਤੀਹ ਇਅਰਸ ਸੇਵਾ ਕਰਦੀ ਨੇ ਤੇ ਅਸੀਂ ਸਾਰੇ ਮਿਲ ਕੇ ਇੱਥੇ ਜ- ਜਿਵੇਂ ਤੁ- ਅ, ਤੁਸੀਂ ਕਿਹਾ ਨਾ ਕਿ ਇਹ ਸਾਰੇ ਹਿੰਦੂ ਪੰਜਾਬੀ ਨੇ, ਤੇ ਉੱਥੇ ਇਹ ਨਹੀਂ ਹੈਗਾ ਕਿ ਕਮਿਊਨਿਟੀ ਹਿੰਦੂ ਹੈ ਪੰਜ ਮੁਸਲਿਮ ਹੈ, ਸਾਰੇ ਮਿਲ ਕੇ ਕੰਮ ਕਰਦੇ ਨੇ। ਤੇ ਸਾਰੇ ਸਾਂਝੀਵਾਲ ਦੇ ਪ੍ਰਤੀਕ ਦੇ ਰਹੇ, ਚਾਹੇ ਉਹ ਕੋਈ ਵੀ ਸਮਾਜ ਦਾ ਬੰਦਾ ਹੋ, ਤੇ ਸਾਰੇ ਮਿਲ ਕੇ ਕੰਮ ਕਰਦੇ ਨੇ।
ਸਾਰੇ ਸਾਂਝੀਵਾਲਤਾ ਦਾ ਪ੍ਰਤੀਕ ਦੇ ਰਹੇ।
ਸਾਰੇ ਇੱਕ ਦਿਨ ਪਹਿਲੇ ਆ ਜਾਂਦੇ ਨੇ ਸ਼ੀਸ਼ ਮਾਰਗ ਯਾਤਰਾ ਤੋਂ, ਸਭ ਨੂੰ ਪਤਾ ਲੱਗ ਜਾਂਦਾ ਨੇ, ਸਾਰੇ ਗਰੁੱਪ ਵਿੱਚ ਪਾ- ਪਾ ਦਿੰਦੇ ਨੇ, ਸਟਿੱਕਰ ਲੱਗ ਜਾਂਦੇ ਨੇ ਤੇ ਸਭ ਇਕਜੁੱਟ ਹੋ ਕੇ ਜਾਨਣਾ ਚਾਹੁੰਦੇ ਨੇ ਕਿ ਬਈ ਸਾਡੇ ਗੁਰੂ ਨੇ ਜੋ ਪੂਰੇ ਹਿੰਦ ਵਾਸਤੇ ਕੀਤਾ, ਕਹਿੰਦੇ ਨੇ ਨਾ ਹਿੰਦ ਦੀ ਚਾਦਰ ਤੇਗ ਬਹਾਦਰ, ਤੋਂ ਪੂਰੇ ਜੋ ਹਿੰਦ ਵਾਸਤੇ ਕੀਤਾ ਉਹ ਸਭ ਨੂੰ ਪਤਾ ਲੱਗੇ। ਉਹ ਵੀ ਜਾਨਣਾ ਚਾਹੁੰਦੇ ਨੇ ਕਿ ਬਈ ਕਿਵੇਂ ਉਹਨਾਂ ਨੇ ਇਹ ਸਭ ਕੰਮ ਕੀਤੇ ਤੇ ਕਿਵੇਂ ਸਾਨ- ਸਾਡਾ ਹਿੰਦੁਸਤਾਨ ਜੋ ਹੁਣ ਹੈਗਾ ਅਸੀਂ ਯਾਦ ਕਰਦੇ ਨੇ, ਤਾਂ ਇਹ ਇਹ ਥੋੜਾ ਜਿਹਾ ਟਾਈਮ ਇੱਥੇ ਵੀ ਦਿੰਦੇ ਨੇ।
ਹੋਰ ਗੱਲਬਾਤ ਕਰਾਂਗੇ। ਮੈਮ, ਤੁਹਾਡਾ ਕੀ ਨਾਮ ਹੈ ਜੀ?
ਸੁਜਾਤਾ।
ਇਹ ਤੁਸੀਂ ਕਿੱਥੋਂ ਆਏ ਹੋ ਜੀ?
ਬਾਗਪਤ ਤੋਂ ਆਏ ਹਾਂ।
ਤੁਸੀਂ ਵੀ ਨਾਲ ਹੀ ਆਏ ਹੋ। ਕਿਸ ਤਰੀਕੇ ਦੇ ਨਾਲ ਵੇਖਦੇ ਹੋ ਹਿੰਦ ਦੀ ਚਾਦਰ?
ਸੰਤਾਂ ਦਾ ਸਾਰਿਆਂ ਨਾਲ ਵੱਡਾ ਗੁਣ ਕੀ ਹੈ? ਸੰਤਾਂ ਦਾ ਸਾਰਿਆਂ ਨਾਲ ਵੱਡਾ ਗੁਣ ਹੈ ਨਮਰਤਾ।
ਉਸ ਨਮਰਤਾ ਰਾਏ ਗੁਰੂ ਗੁਰੂ ਤੇਗ ਬਹਾਦਰ ਸਿੰਘ ਮਹਾਰਾਜ ਜੀ ਨੂੰ ਅਸੀਂ ਕੀ ਕਿਹਾ ਹੈ? ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਅੱਜ ਅਗਰ ਸਾਡੀ ਦਸੋਂ ਪਾਤਸ਼ਾਹੀਆਂ ਨਹੀਂ ਹੁੰਦੀਆਂ ਤਾਂ ਹਿੰਦ ਹੁੰਦਾ ਵੀ ਨਹੀਂ। ਇੱਥੇ ਸਾਰਾ ਮੁਸਲਮਾਨਾਂ ਦਾ ਰਾਜ ਹੁੰਦਾ, ਪਤਾ ਨਹੀਂ ਸਾਡੇ ਨਾਲ ਕੀ ਕੀ ਹੋ ਰਿਹਾ ਹੁੰਦਾ। ਕਿਆ ਅਸੀਂ ਹਿੰਦੂ ਹੁੰਦੇ? ਕਿਆ ਕਸ਼ਮੀਰੀ ਪੰਡਿਤ ਹੁੰਦੇ? ਕਿਆ ਸਾਡੇ ਜਨੇਊ ਹੁੰਦੇ? ਕਿਆ ਸਾਡੀਆਂ ਪੱਗਾਂ ਹੁੰਦੀਆਂ? ਨਹੀਂ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹ ਚਾਦਰ ਸੀ, ਅੱਜ ਵੀ ਹੈ, ਹਮੇਸ਼ਾ ਰਹੇਗੀ। ਸ੍ਰਿਸ਼ਟ ਸ਼ੁਰੂ ਹੋਈ, ਸ੍ਰਿਸ਼ਟ ਦੇ ਅੰਤ ਤੱਕ ਇਹ ਸਭ ਰਹੇਗਾ।
ਤੁਸੀਂ ਹਰੇਕ ਸਾਲ ਆਉਣੇ ਇੱਥੇ?
ਬਿਲਕੁਲ।
ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਵਾਸਤੇ?
ਕਿਉਂਕਿ ਦਸੋਂ ਪਾਤਸ਼ਾਹੀਆਂ ਦੀ ਜਿਹੜੀ ਬਾਣੀ ਹੈ, ਉਹ ਮੇਰੇ ਦਿਲ ਨੂੰ ਬੜਾ ਪਿਆਰ ਕਰਦੀ, ਮੈਨੂੰ ਬੜੀ ਪਿਆਰੀ ਲੱਗਦੀ ਹੈ। ਸੋ ਸੰਤਾਂ ਦਾ ਸਾਰਿਆਂ ਨਾਲੋਂ ਵੱਡਾ ਗੁਣ ਨਮਰਤਾ ਹੈ। ਉਹਨਾਂ ਨੇ ਵੇਖੋ ਸਿੱਖ ਕੌਮ ਨੂੰ ਨਾ ਕ- ਨਾ ਪਕੜ ਕੇ ਸਾਡੇ ਸਾਰਿਆਂ ਲਈ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਤਾਂ ਸੋਚੋ, ਸੰਤਾਂ ਦਾ ਸਾਰਿਆਂ ਨਾਲੋਂ ਵੱਡਾ ਗੁਣ ਕੀ ਹੈ? ਨਮਰਤਾ, ਨਮਰਤਾ, ਨਮਰਤਾ। ਜਿਤਨਾ ਅਸੀਂ ਨਿਮਕ ਹੋਵਾਂਗੇ, ਉਹ ਕਹਿੰਦੇ ਨਾ ਨਿਮਕ ਨਿਮਕ, ਜਿਤਨੇ ਅਸੀਂ ਨਿੰਮੇ ਹੋਵਾਂਗੇ, ਉਨੇ ਅਸੀਂ ਗੁਰੂ ਸਾਹਿਬਾਨ ਦੀ ਨਜ਼ਰਾਂ 'ਚ ਚੜਾਂਗੇ। ਸਾਨੂੰ ਤਾਂ ਹੀ ਅੰਦਰੂਨੀ ਇੱਕ ਰਿਸੈਪਟਿਵਿਟੀ ਮਿਲੇਗੀ। ਅਸੀਂ ਇਹਨਾਂ ਦੀ ਸ਼ਹਾਦਤ ਨੂੰ ਯਾਦ ਕਰਾਂਗੇ, ਆਪਣੇ ਬੱਚਿਆਂ ਨੂੰ ਇਤਿਹਾਸ, ਇਸ ਇਤਿਹਾਸ ਨੂੰ ਆਪਣੇ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਵੇਖੋ, ਤੁਸੀਂ ਵੀ ਭਾਈ ਜੈਤਾ ਬਣ ਸਕਦੇ ਹੋ, ਤੁਸੀਂ ਵੀ ਭਾਈ ਦਿਆਲਾ ਜੀ ਬਣ ਸਕਦੇ ਹੋ, ਤੁਸੀਂ ਭਾਈ ਸਤੀ ਦਾਸ ਜੀ, ਮਤ ਸਭ ਗੁਣ ਤੁਹਾਡੇ ਅੰਦਰ ਹੈ, ਬਟ ਨਮਰਤਾ ਪਹਿਲਾ ਗੁਣ ਹੈ। ਪਹਿਲਾ ਗੁਣ ਨਮਰਤਾ ਹੈ, ਤਾਂ ਤੁਹਾਡੇ ਅੰਦਰ ਭਾਈ ਜੇਤਾ ਜੀ ਆਪਣੇ ਆਪ ਦਿਖेंगे, ਤੁਹਾਡੇ ਅੰਦਰ ਭਾਈ ਜਤੀ ਦਾਸ ਜੀ, ਮਤੀ ਦਾਸ ਜੀ, ਭਾਈ ਦਿਆਲਾ ਜੀ, ਸਭ ਕੁਝ ਤੁਹਾਡੇ ਅੰਦਰ ਹੈ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਅ, ਸਿੱਖ ਕੌਮ ਦੀ ਬਾਂਹ ਚਲੋ ਅਲੱਗ ਸੀਗੀ, ਅ, ਦੂਸਰੀ ਕਮਿਊਨਿਟੀ ਦੀ ਹਿੰਦੂ ਅ, ਕਸ਼ਮੀਰੀ ਪੰਡਤਾਂ ਦੀ ਬਾਂਹ ਫੜੀ, ਕਹਿ ਸਕਦੇ ਖਾਲਸਾ
ਪਕੜਿਆ। ਉਹਨਾਂ ਨੇ ਸਾਡੇ ਜਨੇਊ ਦੀ ਰੱਖਿਆ ਕੀਤੀ ਹੈ, ਉਹਨਾਂ ਨੇ ਸਾਡੀ ਪੱਗਾਂ ਦੀ ਰੱਖਿਆ ਕੀਤੀ ਹੈ। ਉਹਨਾਂ ਨੇ ਨਹੀਂ ਵੇਖਿਆ ਕੌਣ ਹਿੰਦੂ ਹੈ ਕੌਣ, ਕਿਉਂਕਿ ਸੰਤਾਂ ਦਾ ਗੁਣ ਨਮਰਤਾ ਹੈ ਨਾ। ਨਮਰਤਾ ਰਾਏ ਹੀ ਸੰਤਾਂ ਦਾ ਗੁਣ ਨਮ- ਉਹਨਾਂ ਨੂੰ ਕਦੀ ਗੁੱਸਾ ਨਹੀਂ ਆਉਂਦਾ, ਉਹਨਾਂ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਲੱਗਦਾ। ਸੰਤਾਂ ਦਾ ਕੰਮ ਹੈ ਹਿੰਦ ਦੀ ਚਾਦਰ। ਤੁਸੀਂ ਕਿਉਂ ਕਹਿ ਰਹੇ ਹੋ ਹਿੰਦ ਦੀ ਚਾਦਰ? ਹਿੰਦ ਦਾ ਮਤਲਬ
ਹਿੰਦੁਸਤਾਨ, ਹਿੰਦੂਆਂ ਦੇ ਸਾਰੇ ਦੀ ਰੱਖਿਆ।
ਇਹਦੇ 'ਚ ਕਈ ਮੁਸਲਮਾਨ ਭਰਾ ਵੀ ਸੀ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਗੁਰੂ ਸਾਹਿਬਾਨ ਦੀ ਅਸਲੀਅਤ ਦੇਖੀ ਹੈ। ਉਹ ਅਸਲੀਅਤ ਖੁੱਲੀ ਅੱਖਾਂ ਰਾਹੀਂ ਨਹੀਂ ਵਿਖੇਗੀ, ਉਹ ਅਸਲੀਅਤ ਬੰਦ ਅੱਖਾਂ ਰਾਹੀਂ ਵਿਖੇਗੀ। ਤੀਜੇ ਤਿਲ ਤੇ ਤੁਹਾਨੂੰ ਆਣਾ ਪਏਗਾ, ਉੱਥੇ ਜਾ ਕੇ ਤੁਹਾਨੂੰ ਸੰਤਾਂ ਦਾ ਕੁਝ ਸਰੂਪ ਵਿਖੇਗਾ, ਕਿਉਂਕਿ ਪਰਮਾਤਮਾ ਔਰ ਆਤਮਾ ਹਿੱਕੇ ਸੇਜ ਤੇ ਵਿਰਾਜਮਾਨ ਹੈ।
ਬਹੁਤ ਬਹੁਤ ਸ਼ੁਕਰੀਆ। ਤਾਂ ਖਾਸ ਤੌਰ ਤੇ ਯੂਪੀ ਤੋਂ ਇਹ ਪੂਰੀ ਸੰਗਤ ਆਈ ਹੈ, ਉੱਤਰ ਪ੍ਰਦੇਸ਼ ਤੋਂ ਇਹ ਸੰਗਤ ਆਈ ਹੈ। ਹਾਲਾਂਕਿ ਜੋ ਸਾਂਝੀਵਾਲਤਾ ਦਾ ਪ੍ਰਤੀਕ ਸੀਗਾ, ਉਸੇ ਪ੍ਰਤੀਕ ਦੀ ਇਹ ਸੰਗਤ ਇੱਕ ਨਿਸ਼ਾਨੀ ਹੈ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੈ, ਸ਼ਹਾਦਤੀ ਦਿਨ ਹੈ ਤੇ ਸਾਢੇ ਤਿੰਨ ਸੌ ਸਾਲਾ ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਮਨਾਇਆ ਜਾਣਾ ਹੈ। ਤੇ ਪਰ ਅੱਜ ਵੀ ਹਰ ਵਰਗ ਹਰ ਵਰਗ ਦੀਆਂ ਅੱਖਾਂ ਨਮ ਨੇ ਉਸ ਸ਼ਹਾਦਤ ਨੂੰ ਯਾਦ ਕਰਦੇ ਆ। ਮੈਡਮ ਸਾਡੇ ਨਾਲ ਮੌਜੂਦ ਸਨ, ਹੋਰ ਪਰਿਵਾਰਿਕ ਜਿਹੜੇ ਕਿ ਮੈਂਬਰ ਉਹ ਕਹਿ ਸਕਦੇ ਆ ਸਾਡੇ ਨਾਲ ਮੌਜੂਦ ਸਨ। ਭਾਜੀ, ਤੁਸੀਂ ਤੁਹਾਡਾ ਕੀ ਨਾਮ ਹੈ?
ਸੁਰਿੰਦਰ ਕੁਮਾਰ।
ਤੁਸੀਂ ਕੀ, ਅ, ਨਾਲ ਹੀ ਆਏ ਹੋ ਇਹਨਾਂ ਦੇ?
ਹਾਂਜੀ ਹਾਂਜੀ ਨਾਲ ਹੀ।
ਕਿਸ ਤਰੀਕੇ ਦੇ ਨਾਲ ਵੇਖਦੇ ਹੋ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ?
ਹਾਂਜੀ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਪਾਂ ਬਾਗਪਤ ਵੀ ਸਾਰੇ ਸਮਾਜ ਨੂੰ ਵੀ ਜੋੜਿਆ ਹੈ, ਆਰਿਆ ਸਮਾਜ, ਜੈਨ ਸਮਾਜ, ਅਗਰਵਾਲ ਸਮਾਜ, ਪਰਸ਼ੁਰਾਮ ਸੰਘ ਸਮਾਜ। ਉਹਨੂੰ ਬਾਬਾ ਜੀ ਦੇ ਬਾਰੇ ਵਿੱਚ ਬਤਾਇਆ ਹੈ ਕਿ ਬਾਬਾ ਜੀ ਨੇ ਆਪ ਲੋਗੋਂ ਕੇ ਲਈ ਸ਼ਹਾਦਤ ਦੀ ਹੈ बाबा जी नहीं हो, गुरु तेग बहादुर जी नहीं होते तो आज हिंदुस्तान नहीं होता, आज हिंदुस्तानों पे मुगलों का राज होता। ये बाकायदा हम लोग इस चीज़ में लगे हुए हैं, गुरुद्वारे साहब से प्रचार करते हैं, बाबा मंजीत सिंह जी का धन्यवाद करते हैं जो हर बार वो यात्रा लेके आते हैं और हमें सेवा का मौका देते हैं।
ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਧੱਕਾ ਕਿਸੇ ਦਾ ਸਹਿਣਾ ਨਹੀਂ, ਠੀਕ ਹੈ। ਜੇਕਰ ਕਿਸੇ ਆਂਢੀ ਗੁਆਂਢੀ ਤੇ ਵੀ ਜ਼ੋਰ ਕੀਤਾ ਜਾ ਰਿਹਾ, ਜ਼ੁਲਮ ਕੀਤਾ ਜਾ ਰਿਹਾ ਕਿਸੇ ਵੱਲੋਂ, ਤਾਂ ਸਭ ਤੋਂ ਪਹਿਲਾਂ ਆਪ ਅੱਗੇ ਹੋ ਕੇ ਡਟ ਕੇ ਉਸ ਦਾ ਟਾਕਰਾ ਕਰਨਾ। ਇਹੀ ਐਗਜ਼ਾਮਪਲ, ਇਹੀ ਉਦਾਹਰਨ ਕਹਿ ਸਕਦੇ ਹਾਂ ਗੁਰੂ ਤੇਗ ਬਹਾਦਰ ਜੀ ਨੇ ਦਿੱਤੀ ਸੀਗੀ, ਜਿਸ ਸਮੇਂ ਕਸ਼ਮੀਰੀ ਪੰਡਿਤ ਉਹਨਾਂ ਕੋਲ ਪਹੁੰਚਦੇ ਨੇ ਕਿ ਸਾਡਾ ਜਬਰਨ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਤਾਂ ਸੀਸ ਦੇ ਕੇ, ਕੁਰਬਾਨੀ ਦੇ ਕੇ ਉਹ ਧਰਮ ਪਰਿਵਰਤਨ ਨੂੰ ਰੋਕਿਆ ਸੀਗਾ। ਅਤੇ ਅੱਜ ਉਹੀ ਹਿੰਦੂ ਭੈਣ ਭਰਾ ਅੱਜ ਉਹਨਾਂ ਦੀ ਸ਼ਹਾਦਤ ਦਿਵਸ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ। ਕੈਮਰਾ ਪਰਸਨ ਗੁਰਜੰਟ ਦੇ ਨਾਲ ਕਮਲਦੀਪ ਜੀ, ਮੀਡੀਆ, ਅਨੰਦਪੁਰ ਸਾਹਿਬ।